ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਜਗਰਾਉਂ ਮੰਡੀ ਦਾ ਤੀਜਾ ਭਾਗ ਕਵਰ ਕਰ ਰਹੇ ਹਾਂ। ਤੀਜੇ ਭਾਗ ਦੇ ਵਿੱਚ ਦੋਸਤੋ ਦੋ ਐਚ ਐਫ ਵਹਿੜਾਂ ਤੇ ਦੋ ਜਰਸੀਆਂ ਦਿਖਾਵਾਂਗੇ ਚੰਗੀਆਂ। ਤੇ ਆਜੋ ਕਰਦੇ ਹਾਂ ਗੱਲਬਾਤ ਬਾਈ ਨਾਲ ਤੇ ਲੈ ਕੇ ਦੇਣੇ ਤੁਹਾਨੂੰ ਪ੍ਰੋਪਰ ਸਾਰੀ ਇਨਫੋਰਮੇਸ਼ਨ।
ਆ ਵੀ ਆਪਣੀ ਹੈ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੀ ਵੀਰ ਆਪਣਾ, ਪਿੰਡ ਕਿਹੜਾ?
ਦਲਵੀਰ ਸਿੰਘ ਆ ਵੀਰੇ, ਮੋਰਿੰਡਾ ਏਰੀਆ।
ਠੀਕ ਆ। ਤੇ ਦਲਵੀਰ ਬਾਈ, ਆਪਣੀ ਜਿਹੜੀ ਐਚ ਐਚ ਐਫ ਇੱਕ ਨੰਬਰ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਸੂਈ ਆ? ਤੇ ਕਿੰਨਾ ਸਮਾਂ ਸੂਈ ਨੂੰ ਹੋ ਗਿਆ ਵੀਰੇ?
ਹਾਂਜੀ, ਸੂਈ ਹੋਈ ਆ। ਇਹਨੂੰ ਅੱਜ ਹਫਤਾ ਹੋ ਗਿਆ ਸੂਈ ਨੂੰ, ਪੱਚੀ ਕਿਲੋ ਦੁੱਧ ਤਿਆਰ ਹੈ ਬਿਲਕੁਲ ਨੈਟ।
ਠੀਕ ਆ। ਤੇ ਬੱਚਾ ਕੀ ਦੇਗੀ ਵੀਰੇ?
ਬੱਚਾ ਮਗਰ ਬੱਚੀ ਹੈ ਜਰਸੀ।
ਠੀਕ ਆ, ਦੁੱਧ ਪੱਚੀ ਕਿਲੋ ਤਿਆਰ ਆ ਜੀ।
ਹਾਂਜੀ, ਜਮੀ ਠੰਡਾ ਜੀ।
ਤੇ ਕੱਢਿਓ ਮਾੜੀ ਜੀ ਬਾਹਰ ਨੂੰ।
ਇਹਦਾ ਪਚਾਸੀ ਹਜ਼ਾਰ ਰੁਪਏ ਜੀ।
ਦੋਸਤੋ, ਦੁੱਧ ਪੱਚੀ ਕਿਲੋ ਬਾਈ ਜੀ ਹੁਣ ਕਹਿੰਦੇ ਤਿਆਰ ਆ। ਥਣ ਸੋਹਣੇ ਦੋਸਤੋ, ਹੱਥੀ ਚੁਆਈ ਵਾਲੇ ਆ। ਫੋਟ ਸ਼ੰਗ ਭੋਰਾ ਵੀ ਨਹੀਂ, ਮੁੱਠੀ ਵਾਲਾ ਥਣ ਆ ਦੋਸਤੋ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ। ਦੁੱਧ ਬਾਈ ਕਹਿੰਦਾ ਪੱਚੀ ਕਿਲੋ ਕੰਡੇ ਵਾਲਾ ਤਿਆਰ ਆ। ਆਹ ਵੇਖ ਸਕਦੇ ਆ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ। ਮਿਲਕ ਵੇਨ ਦੋਸਤੋ ਚੰਗੀ ਸਟਰੋਂਗ ਆਉਂਦੀ ਆ। ਹਾਂ ਦਲਵੀਰ ਬਾਈ, ਰੇਟ ਇਹਦਾ ਤੇ ਕਿੰਨੇ ਦੇ ਦੇਵਾਂਗੇ ਲਾਸਟ?
ਇਹਦਾ ਪਚਾਸੀ ਹਜ਼ਾਰ ਰੁਪਏ ਜੀ। ਪਝੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਦੋ ਨੰਬਰ ਤੇ ਆਜੋ ਜੀ। ਦੋਸਤੋ, ਦੋ ਨੰਬਰ ਵੈੜ ਥੋੜੀ ਕ੍ਰਾਸ ਬਰੀਡ ਆ, ਪਰ ਹਵਾਨਾ ਦੋਸਤੋ ਚੰਗਾ। ਹਾਂ ਦਲਵੀਰ ਬਾਈ, ਦੋ ਨੰਬਰ ਤੇ ਵੈੜ ਕਿੰਨਵਾਂ ਸੂਆ?
ਤੇ ਦੂਜਾ ਸੂਆ, ਛੇ ਦੰਦ ਹੈ ਜੀ।
ਠੀਕ ਆ, ਦੂਜਾ ਸੂਆ, ਛੇ ਦੰਦ ਆ। ਤੇ ਸੂਈ ਨੂੰ ਵੀਰੇ ਕਿੰਨਾ ਸਮਾਂ ਹੋ ਗਿਆ?
ਹਾਂਜੀ, ਇਹਨੂੰ ਹੋ ਗਿਆ ਦਸ ਦਿਨ ਸੂਈ ਨੂੰ ਜੀ।
ਠੀਕ ਆ, ਦੁੱਧ ਕਿੰਨਾ ਤਿਆਰ ਹੋਊ?
ਦੁੱਧ ਅਠਾਰਾਂ ਕਿਲੋ ਜਮੇ ਨੈਟ ਤਿਆਰ ਆ।
ਠੀਕ ਆ, ਤੇ ਬੱਚਾ ਕੀ ਦੇਗੀ ਵੀਰੇ?
ਬੱਚਾ ਮਗਰ ਬੱਚਾ ਜੀ ਇਹਦੇ।
ਰੇਟ ਆਪਾਂ ਕੀ ਕਰਾਂਗੇ ਇਹਦਾ?
ਰੇਟ ਸੱਤਰ ਹਜ਼ਾਰ ਰੁਪਏ, ਪੈਂਹਠ ਦੀ ਦੇ ਦਾਂਗੇ।
ਠੀਕ ਆ। ਤੇ ਤਿੰਨ ਨੰਬਰ ਤੇ ਜਰਸੀ ਕਿੰਨਵਾਂ ਸੂਆ ਆਪਣੀ? ਦੂਜਾ ਸੂਆ। ਤੇ ਸੂਈ ਨੂੰ ਵੀਰੇ ਕਿੰਨਾ ਸਮਾਂ ਹੋ ਗਿਆ?
ਇਹ ਸੂਈ ਨੂੰ ਜੀ ਚਾਰ ਦਿਨ ਹੋ ਗਏ ਜੀ।
ਠੀਕ ਆ, ਤੇ ਕਿੰਨਾ ਕੁ ਬੋਲਾ ਤਿਆਰ ਹੋਊ?
ਬੌਲੇ ਥੱਲੇ ਹੋਊਗਾ ਪੰਦਰਾਂ ਕਿਲੋ ਜੀ।
ਤੇ ਬੱਚਾ ਕੀ ਵੀਰੇ?
ਮਗਰ ਬੱਚਾ ਜੀ।
ਬੱਚੀ ਮਗਰ।
ਹਾਂਜੀ।
ਕੱਢਿਓ ਮਾੜੀ ਬਾਹਰ ਨੂੰ। ਆਹ ਦੋਸਤੋ ਵੇਖ ਸਕਦੇ ਆ, ਜਰਸੀ ਬਾਈ ਤਿੰਨ ਨੰਬਰ ਪੂਰੀ ਸੋਹਣੀ ਆ। ਹਵਾਨਾ ਦੋਸਤੋ ਚੰਗਾ ਵੱਡਾ ਤਿਆਰ ਕੀਤਾ ਹੋਇਆ। ਥਣ ਸੋਹਣੇ ਦੋਸਤੋ ਚਾਰੇ ਨਿਖਰਵੇਂ, ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ।
ਉਹ ਖੜੀ ਨੇ ਬੱਚਾ ਵੀਰੇ ਉਰੇ ਨਾ।
ਹਾਂ ਬਈ, ਇਹਦਾ ਰੇਟ
ਜਰਸੀ ਦਾ ਬਵੰਜਾ ਹਜ਼ਾਰ ਰੁਪਏ ਵੀਰੇ।
ਤੇ ਕਿੰਨੇ ਦੇ ਦੇਵਾਂਗੇ ਲਾਸਟ?
ਪੰਤਾਲੀ ਹਜ਼ਾਰ ਰੁਪਏ ਲਾਸਟ।
ਤੇ ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ।
ਪਚਾਸੀ ਚਾਰ ਸੌ ਉਣੰਜਾ ਇਕਿਆਸੀ ਦੋ ਸੌ ਬਿਆਸੀ।
ਦੁਬਾਰਾ ਫਿਰ ਜੀ।
ਪਚਾਸੀ ਚਾਰ ਸੌ ਉਣੰਜਾ ਇਕਿਆਸੀ ਦੋ ਸੌ ਬਿਆਸੀ।
ਠੀਕ ਆ, ਧੰਨਵਾਦ ਜੀ।
ਓਕੇ ਵੀਰੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੀ ਵੀਰ ਆਪਣਾ।
ਗੁਰਮੀਤ ਸਿੰਘ ਹੈ ਜੀ।
ਪਿੰਡ ਕਿਹੜਾ?
ਫੂਲੇ ਵਾਲਾ ਜੀ।
ਗੁਰਵੀਰ ਬਾਈ, ਜਿਹੜੀ ਜਰਸੀ ਆਪਣੀ ਕਿੰਨਵਾਂ ਸੂਆ?
ਪਹਿਲਾ ਸੂਆ ਜੀ।
ਸੂਈ ਆ?
ਸੂਈ ਵੀ ਹੈ।
ਤੇ ਸੂਈ ਨੂੰ ਕਿੰਨਾ ਸਮਾਂ ਹੋ ਗਿਆ? ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਨੌਵਾਂ ਦਿਨ ਅੱਜ।
ਠੀਕ ਆ, ਤੇ ਦੁੱਧ ਕਿੰਨਾ ਤਿਆਰ ਹੋਊ?
ਦੁੱਧ ਚੌਦਾਂ ਕਿਲੋ ਤਿਆਰ ਹੈ।
ਤੇ ਬੱਚਾ ਕੀ ਦੇਗੀ?
ਬੱਚਾ ਬੱਚਾ ਜੀ।
ਦੰਦੋਂ ਕਿਵੇਂ ਹੋਊਗੀ?
ਇਹ ਚਾਰ ਦੰਦ ਹੈ।
ਚਾਰ ਦੰਦ। ਦੁੱਧ ਸਹੀ ਕਿੰਨਾ ਤਿਆਰ ਆ?
ਦੁੱਧ ਤੇਰਾਂ ਕਿਲੋ ਤਿਆਰ ਤਿਆਰ ਹੈ।
ਤਿਆਰ ਆ। ਤੇ ਦੁੱਧ ਚਵਾਜੂ ਕਿੰਨਾ ਇਹ?
ਵੇਖੋ ਜੀ, ਇੰਨਾ ਕੀ ਦੇਊ ਚੌਦਾਂ, ਵੱਧ ਤੋਂ ਵੱਧ ਚੌ ਕਿਲੋ ਖੰਡ ਹੋਰ ਵੱਧ ਜੂ।
ਬਾਕੀ ਸੇਵਾ ਸੰਭਾਲ ਨਾਲ।
ਹਾਂ, ਸੇਵਾ ਨਾਲ।
ਕੱਢਿਓ ਮਾੜੀ ਜੀ ਬਾਹਰ ਨੂੰ। ਦੋ ਸੌ ਚਾਰ ਦੰਦ ਵੈੜ ਆ, ਦੁੱਧ ਬਾਈ ਕਹਿੰਦਾ ਤੇਰਾਂ ਕਿਲੋ ਤਿਆਰ ਆ। ਕੱਦ ਮੀਡੀਅਮ ਹੀ ਆ, ਛੋਟੀ ਬੱਚੀ ਆ, ਥਣ ਦੋਸਤੋ ਚੰਗੇ ਆ। ਗੁਰਵੀਰ ਭਾਈ, ਰੇਟ ਇਹਦਾ?
ਰੇਟ ਇਹਦਾ ਪੈਂਤੀ ਹਜ਼ਾਰ।
ਕਿੰਨਾ?
ਪੈਂਤੀ ਹਜ਼ਾਰ ਕਰ।
ਕਿੰਨੇ ਦੇ ਦੇਵਾਂਗੇ?
ਚੌਂਤੀ ਦੀ ਦੇ ਦਾਂਗੇ।
ਧੱਕਾ ਕਰੀ ਜਾਂਦੇ ਆ, ਧੱਕਾ ਕਰੀ ਜਾਂਦੇ ਆ।
ਚੱਲ ਕੋਈ ਨਹੀਂ, ਜਦੋਂ ਮੰਗੂਗਾ ਫਿਰ ਦੇ ਦਾਂ ਕਰ ਲਾਂਗੇ।
ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਉਨਾਸੀ ਅੱਠ ਚੌਂਹਠ ਇਕੱਤੀ ਅੱਠ ਪੰਜਾਹ।
ਦੁਬਾਰਾ ਫਿਰ।
ਉਨਾਸੀ ਅੱਠ ਚੌਂਹਠ ਇਕੱਤੀ ਅੱਠ ਪੰਜਾਹ।
ਠੀਕ ਆ, ਧੰਨਵਾਦ ਜੀ।